ਤੇ ਗੁਰੂ ਪਿਆਰੇ, ਇਸੇ ਦੌਰਾਨ ਮੈਂ ਪਰਸੋਂ ਵੀ ਬੇਨਤੀ ਕੀਤੀ ਸੀ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨਾ ਸੀ ਨਾ, ਉਸ ਤੋਂ ਪਹਿਲਾਂ ਸੱਤ ਸੌ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਰੋਜ਼ ਸੌ ਸਿੱਖ ਸ਼ਹੀਦ ਕੀਤਾ ਜਾਂਦਾ ਸੀ। ਉਹਨਾਂ ਦੇ ਵਿੱਚ ਇੱਕ ਸਿੱਖ ਸੀ ਜਿਸ ਦਾ ਨਾਮ ਸੀ ਬਾਜ ਸਿੰਘ। ਤੇ ਗੁਰੂ ਪਿਆਰਿਓ, ਨੌਜਵਾਨ ਸੀ, ਅੱਧਖੜ ਉਮਰ ਦਾ। ਤੇ ਜਦੋਂ ਫਰਖਸ਼ੀਰ ਖਾਨ ਬਾਦਸ਼ਾਹ, ਜਿਹੜਾ ਉਸ ਸਮੇਂ ਦਿੱਲੀ ਦਾ ਹਾਕਮ ਸੀ, ਜਦੋਂ ਵੇਖਦਾ ਨਾ ਬਾਜ ਸਿੰਘ ਨੂੰ, ਉਹ ਆਖਦਾ, ਕਹਿੰਦਾ ਗੱਲ ਸੁਣ ਬਾਜ ਸਿੰਘ, ਮੈਂ ਸੁਣਿਆ ਕਿ ਤੇਰਾ ਨਾਮ ਬਾਜ ਸਿੰਘ ਹੈ, ਬੜਾ ਫੁਰਤੀਲਾ ਹੈ ਤੂੰ, ਪਰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਜਦੋਂ ਘੇਰਾ ਪਿਆ ਸੀ, ਉਸ ਤੋਂ ਬਾਅਦ ਤਾਂ ਤੂੰ ਹੱਡੀਆਂ ਦਾ ਪਿੰਜਰ ਬਣ ਕੇ ਰਹਿ ਗਿਆ, ਹੁਣ ਨਹੀਂ ਤੂੰ ਬਾਜ ਸਿੰਘ ਰਿਹਾ। ਤੇ ਗੁਰੂ ਪਿਆਰਿਓ, ਉਸ ਸਮੇਂ ਬਾਜ ਸਿੰਘ ਬੋਲਿਆ, ਕਹਿੰਦਾ ਬਾਦਸ਼ਾਹ ਖਾਨ, ਮੈਂ ਬਾਜ ਹਾਂ ਤੇ ਬਾਜ ਵੀ ਗੁਰੂ ਗੋਬਿੰਦ ਸਿੰਘ ਦਾ ਹਾਂ। ਜੇ ਤੂੰ ਮੇਰੀ ਫੁਰਤੀ ਵੇਖਣੀ ਹੈ ਨਾ, ਜੇ ਤੂੰ ਮੇਰੇ ਅੰਦਰੋਂ ਬਾਜਪੁਣਾ ਵੇਖਣਾ ਹੈ ਨਾ, ਤਾਂ ਆਪਦੇ ਸਿਪਾਹੀਆਂ ਨੂੰ ਕਹਿ ਮੇਰੇ ਸੰਗਲ ਖੋਲ੍ਹ ਦੇਣ, ਮੈਂ ਦੱਸ ਦਿਆਂਗਾ ਤੈਨੂੰ। ਤੇ ਗੁਰੂ ਪਿਆਰਿਓ, ਬਾਦਸ਼ਾਹ ਫਰਖਸ਼ੀਰ ਗਰੂਰ ਦੇ ਵਿੱਚ ਸੀ, ਹੰਕਾਰ ਦੇ ਵਿੱਚ ਸੀ। ਉਹਦੇ ਮਨ ਵਿੱਚ ਇਹ ਸੀ ਕਿ ਇਹ ਤਾਂ ਹੁਣ ਨਿਢਾਲ ਹੋਇਆ ਹੋਇਆ ਹੈ, ਇਹਦਾ ਸਰੀਰ ਭੁੱਖੇ ਰਹਿ ਕੇ ਕਮਜ਼ੋਰ ਹੋ ਚੁੱਕਿਆ ਹੈ, ਨਾਮ ਭਾਵੇਂ ਹੁਣ ਬਾਜ ਸਿੰਘ ਹੈ ਪਰ ਇੰਨੀ ਫੁਰਤੀ ਨਹੀਂ ਹੈਗੀ, ਕੱਖ ਨਹੀਂ ਕਰ ਸਕਦਾ। ਆਪਦੇ ਸਿਪਾਹੀਆਂ ਨੂੰ ਕਹਿੰਦਾ ਕਹਿੰਦਾ ਇਹਦੇ ਹੱਥ ਖੋਲ੍ਹ ਦਿਓ। ਗੁਰੂ ਪਿਆਰਿਓ, ਬਾਜ ਸਿੰਘ ਦਾ ਇੱਕੋ ਹੀ ਹੱਥ ਖੋਲ੍ਹਿਆ ਸੀ ਜਿਹਨੂੰ ਹੱਥ ਘੜੀ ਲੱਗੀ ਹੋਈ ਸੀ, ਤੇ ਬਾਜ ਸਿੰਘ ਦੇ ਵਿੱਚ ਇੰਨੀ ਫੁਰਤੀ ਸੀ, ਅਜੇ ਦੂਜਾ ਹੱਥ ਖੋਲ੍ਹਣਾ ਸੀ ਸਿਪਾਹੀਆਂ ਨੇ, ਇੱਕ ਹੱਥ ਨਾਲ ਹੀ ਮੁਗਲਾਂ ਦੀ ਤਰਪਾ ਕਿਰਪ ਤਲਵਾਰ ਖੋਹ ਕੇ ਉੱਥੇ ਹੀ ਝਟਕਾ ਦਿੱਤੇ ਕਈ। ਜਦੋਂ ਢੇਰ ਲਾ ਦਿੱਤੇ ਨਾ ਉੱਥੇ ਮਾਰ ਮਾਰ ਕੇ ਕਿਰਪ ਤਲਵਾਰ ਦੇ ਨਾਲ, ਤੇ ਗੁਰੂ ਪਿਆਰਿਓ ਫਰਖਸ਼ੀਨ ਖਾਨ ਰੌਲਾ ਪਾਉਣ ਲੱਗ ਗਿਆ, ਕਹਿੰਦਾ ਇਹ ਸੱਚੀਓ ਬਾਜ ਇਹਨੂੰ ਫੜ ਲਓ, ਨਹੀਂ ਤਾਂ ਇਹ ਸਾਡੇ ਵੀ ਗਾਟੇ ਉਤਾਰ ਦੇਗਾ। ਐਸੇ ਸਨ ਗੁਰੂ ਦੇ ਸਿੱਖ ਬਾਬਾ ਬਾਜ ਸਿੰਘ ਵਰਗੇ। ਸੋ ਗੁਰੂ ਪਿਆਰਿਓ, ਸ਼ਹਾਦਤਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦਿੱਤੀਆਂ, ਡੋਲੇ ਨਹੀਂ, ਤੇ ਇਹ ਸ਼ਹਾਦਤਾਂ ਹਮੇਸ਼ਾ ਸਿੱਖ ਕੌਮ ਦੀ ਤਵਾਰੀਖ ਦੇ ਵਿੱਚ ਲਿਖੀਆਂ ਗਈਆਂ ਤੇ ਯਾਦ ਕੀਤੀਆਂ ਜਾਣਗੀਆਂ। ਪਰ ਦੁਖਾਂਤ ਹੈ, ਬੜੀ ਦੁੱਖ ਦੀ ਗੱਲ ਹੈ, ਅਸੀਂ ਆਪਣੇ ਯੋਧਿਆਂ ਦਾ ਇਤਿਹਾਸ ਪੜ੍ਹਨਾ ਛੱਡ ਦਿੱਤਾ ਹੈ। ਸਾਨੂੰ ਜੇ ਕੋਈ ਪੁੱਛ ਲਵੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ ਦਾ ਕੀ ਨਾਮ ਸੀ, ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿੱਥੇ ਸ਼ਹੀਦ ਕੀਤਾ ਗਿਆ ਸੀ, ਵਿਰਲਾ ਹੀ ਹੋਏਗਾ ਜਿਹੜਾ ਦੱਸ ਸਕੇਗਾ। ਇਸੇ ਕਰਕੇ ਤੁਹਾਡੇ ਨਾਲ ਗੁਰਬਾਣੀ ਅਤੇ ਇਤਿਹਾਸ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਗੁਰੂ ਮਿਹਰ ਕਰਨ, ਕਿਰਪਾ ਕਰਨ।